ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਰਿਹਾ ਬਾਈ ਰਿਪੇਅਰ ਦਾ ਕੰਮ ਆਪਣਾ, ਲੱਗੇ ਹੋਏ ਬੰਦੇ ਫੋਰਮੈਨ। ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸੋਨੀ?
ਠੀਕ ਹੈ ਜੀ, ਵਧੀਆ।
ਫਿਰ ਕਦ ਲਿਆ ਰਹੇ ਨਵੀਂ ਮਸ਼ੀਨ ਹੈ ਬਾਈ?
ਉਧਰ ਰਿਪੇਅਰ ਕਰਨ ਨਿਬੇੜ ਲਏ ਵੈਸੇ।
ਵਧਾਈਆਂ ਤੁਹਾਨੂੰ ਨਵੀਂ ਮਸ਼ੀਨ ਗੀਆਂ।
ਰਿਪੇਅਰ ਨਿਬੇੜ ਕੇ ਫਿਰ ਲਿਆਵਾਂਗੇ।
ਪਤਾ ਲੱਗ ਰਿਹਾ ਤਾਂ ਮੈਂ ਲਿਆ ਰਹੇ ਨਵੀਂ ਕਰਤਾਰ ਹੈ।
ਜਾਂ ਠੀਕ ਆ।
ਮਲਕੀਤ ਜਾਂ ਕਰਤਾਰ?
ਹਾਂ, ਦਵਾਵਾਂ ਦੇਖੋ।
ਚਲੋ ਚੰਗੀ ਬਾਤ ਹੈ ਬਾਈ। ਹੋ ਠੀਕ ਹੈ ਸਭ? ਕਿੰਨਾ ਕੁ ਕੰਮ ਹੋ ਗਿਆ ਮਸ਼ੀਨ ਦਾ?
ਉਹ ਹੋ ਗਿਆ ਅੱਧਾ ਵੀ।
ਡੈਕਸਨਾ ਡੁਕਸਨਾ?
ਹਾਂ, ਹੋ ਗਿਆ।
ਜੇ
ਡੈਕਸਨਾ, ਗੇਅਰ, ਕਲੱਚ, ਸਟਾਵਕਰ।
ਹਾਂ।
ਪਿਛਲਾ ਹਿੱਸਾ।
ਪਿਛਲਾ ਹਿੱਸਾ ਹੋ ਗਿਆ ਹੈ।
ਵਿੱਚ, ਹਾਂ, ਗੁੱਛਾ ਹੋ ਗਿਆ।
ਚਲੋ। ਅੱਛਾ ਬਾਈ, ਬੈਲਟ ਪਰ ਜਾਏਗੀ ਮਸ਼ੀਨ ਹਨਾ?
ਚੈਨ ਚੂਨ ਤੇ ਘੁਮਾ ਦੇ ਉੱਧਰ ਨੂੰ, ਨਵੀਂ ਪਾਈ ਚੈਨ।
ਕੱਲ ਨੂੰ ਜਾਏਗੀ ਮਸ਼ੀਨ ਬੈਲਟ ਪਰ ਹੈ। ਉਹ ਬਾ- ਉਹ ਕਹਿ ਰਹੇ ਤੇ ਯਾਰ, ਉਹ ਛਾਪਟ ਕਹਿ ਰਹੇ ਤੇ ਉਹ ਬਿੱਟੂ ਨੇ।
ਸ਼ਾਮ ਨੂੰ।
ਹਨਾ, ਇਹ ਚੈਨ ਨਵੀਂ ਪਾਈ ਹੈ ਹੈਂ?
ਹਾਂ।
ਗੁੱਛੇ ਵਾਲੀ।
ਹਾਂ, ਮੈਂ ਨਵੇਂ ਬਾਈ ਪੁੱਛੇ।
ਗੁੱਛੇ ਵਾਲੇ ਬੈਰਿੰਗ ਨਵੇਂ, ਚੈਨ ਨਵੀਂ ਹੈ। ਕਿਸ਼ਤੀਆਂ ਹੱਲਣਾ ਹੱਲਾਂ ਇਸ ਤੇ ਬੈੱਡ ਹੱਲਾ ਹੈ।
ਹਾਂ ਜੀ।
ਗੁੱਛੇ ਦੇ। ਚਲੋ ਚਲ ਵਧੀਆ ਬਾਈ, ਟੈਟ ਹੋਆ ਬਾਈ। ਕਿਆ ਹੋਆ ਟੈਟ?
ਪਤਾ ਲੱਗ ਰਿਹਾ ਹਲੇ ਬਸ।
ਪਟਾ, ਅੱਛਾ, ਠੀਕ ਹੈ, ਠੀਕ ਹੈ। ਬਾਕੀ ਨੇ ਐਲੀਵੇਟਰ ਵਾਲੀ ਵੀ ਚੈਨਲ ਨਵੀਂ ਲਿਆਏ ਤੇ ਆਪਾਂ ਹਨਾ?
ਹਾਂ ਜੀ।
ਇਹ ਮਤਲਬ ਬੈਲਟ ਬੁਲਟ ਹੋ ਜਾਂਦੇ ਬਾਅਦ ਹੋਏਗਾ ਕੰਮ।
ਨਾਰਾ ਹੈਲਪਰ ਨਹੀਂ ਆ ਰਿਹਾ ਵੀ ਰੱਬ ਪਤਾ ਨਹੀਂ ਕਿੱਥੇ ਕਰਨਾ ਕਿਸਾਨ ਦੇ ਉੱਤੇ।
ਵੀਰਾ ਥਾਰਾ ਬਾਈ ਦੇਖ ਰਿਹਾ ਵਿਆਹ, ਅੱਜ ਵੀ ਵਿਆਹ ਮਾ ਵੀਰਾ। ਇੱਧਰ ਪਿਆ ਬਾਈ ਟੂਲ ਵਾਲਾ ਸਮਾਨ ਮਸ਼ੀਨ ਦਾ।
ਚਾਹੀਦਾ ਯਾਰ ਮੈਨੂੰ।
ਮੈਨ ਬਣ ਗਏ ਖੇਤ ਬਰੀਕ, ਵਾਹੀ ਹੋ ਗਈ ਨਾ ਕਿ ਵਧੀਆ। ਹੋਰ ਗੁਰਜੰਟ ਸਿੰਘ ਕਿਸ ਤਰ੍ਹਾਂ? ਕੱਢਦੇ ਹੈਰੋਂ ਕੱਢਦੇ ਬਾਈ। ਇਹ ਬਾਈ ਮੈਂ ਲਾਵਾਂਗੇ ਕਰਾਂ ਕੰਪਿਊਟਰ ਵਾਲਾ। ਇਸ ਖੇਤ ਮੈਂ ਲਾਵਾਂਗੇ ਮੱਕੀ ਆਪਾਂ, ਉਰੇ ਪਰਲੇ ਖੇਤਾਂ ਮੈਂ ਲਾਵਾਂਗੇ ਗੰਨਾ। ਕਮਾਦ ਹੋ ਗਿਆ ਬੇਲਾ ਟਰੈਕਟਰ। ਹੋਰ ਠੇਕੇਦਾਰ?
ਵਧੀਆ।
ਕਿਸ ਤਰ੍ਹਾਂ?
क्या देख रहे हैं? गन्ना देखेगा
ले
चुप ले ਪੈਂਦੇ ਆਪ ਤਾਂ ਚੁੱਪਣਾ ਹੀ ਲੱਗੇਗਾ। ਨਿਬੜ ਗਿਆ, ਕੱਲ ਹੋ ਜਾਏਗੀ ਲੋਡ, ਤਕੜਾ ਟਰਾਲੀ ਹੋ ਜਾਏਗਾ।
निबड़ गई। हाँ हाँ, तगड़ा लाड़ी होगा ग्यारह सौ पुली,
उसमें पा देना था थोड़ा बहुत माल यार
रसा पूरा पूरा है।
है। यो खेत हो जाएगा भाई कल फाइनल ही रह गया बस थोड़ा जिहा गन्ना। माल ट्राली का तैयार है, कल ट्राली लदेगी लेबर। छोटी ट्राली पलटी वाली भर रहे हैं ने। यो खेत फाइनल हो गया, कल लगेंगे ने दूए खेत में परा बड़ा। शादी किसकी है? इसका शादी है। क्या हाल है?
ठीक है जी, बढ़िया।
बढ़िया है ना? वीडियो देखे करांगे ना, है ना?
देखते हैं। हाँ
शेयर नहीं करते था मैं, कमेंट नहीं, लाइक नहीं करता, सब कुछ करता हूँ।
हाँ, सब कुछ करता हूँ।
एक बंदा ज्ञानी ध्यानी है भाई नवा देखो,
हाँ
इन्ने बंदे ने दाढ़ी भी रखी हुई है, बाल भी रखे हुए हैं। है ये आ गया शादी वाला, इसकी शादी है भाई। इन्हें बग जाएंगे बंदे बीस तरीक नु इसकी शादी करेंगे जाके। मन्नू बुलावेंगे रे शादी में।
हाँ बुलाएंगे ना, क्यों ना।
हाँ चला भाई घरां नू ट्राली माल की तैयार हो गई है। फिर अगले साल तो नहीं आने का जो शादी हो गया इसका क्या आवेगा? हाँ फिर तो ज्यादा आना पवेगा है, फिर तो परिवार ज्यादा हो जाएगा, ज्यादा आना पवेगा है ना।
जीरी लाने के लिए आएगा।
जीरी भी लाना आएगा ना, जीरी लवाई मना ले आयो, गन्ने में ले आयो।
वो क्या करेगा गाँव में बैठ करके।
वो शादी होएगा घरा रहेगा अपना। चला भाई घरां नू मार लिया खेत गेड़ा। नेरा हो गया भाई। ये नवी चैन है पुरानी है?
नहीं
एक नवी पावेंगे एक पुरानी है। फिर ये इसका क्या कर रहे?
फटे खुले हैं
फटे खोल
अच्छा पटे नाट नूट मतलब नए कम आ जाएंगे उसमें, पत्तियां नाट पटे तो नवे पवेंगे फिर माँ,
पत्तियाँ पुत्तियाँ। हाँ फट
नाट कम आ जाएंगे, पत्तियां कम आ जाएंगी। ठीक बात ठीक बात।
ਇਹ ਬਾਈ ਆਪਣਾ ਡੰਗਰਾਂ ਦਾ ਜੁਗਾੜ ਇੱਧਰ ਮੱਝਾਂ ਦਾ। ਇੱਕ ਬਾਈ ਆਪਾਂ ਨੂੰ ਮੈਸਾਂ ਵਾਸਤੇ ਨਾ ਬੰਦਾ ਚਾਹੀਦਾ ਕੋਈ, ਆਪਣੇ ਬੰਦੇ ਨੇ ਜਾਣਾ ਘਰਾਂ ਨੂੰ। ਕਿਸੇ ਮੇਰੇ ਵੀਰ ਪਾ ਹੋਇਆ ਦੱਸਿਓ। ਬਸ ਉਰੇ ਡੰਗਰ ਹੈ ਆਪਣੇ, ਇਹ ਬਾਹਰ ਉਰੇ ਬੰਨਣੇ ਖੋਲਣੇ ਜੋ ਵੀ ਸਿਸਟਮ ਹੈ। ਇਹ ਕੱਖ ਹੈ ਉਰੀ ਨੇੜੇ ਹੀ, ਕਿਤੇ ਜਾਣਾ ਨਹੀਂ। ਉਹ ਗੈਲੇ ਛੱਡ ਇੱਥੇ ਤੂੜੀ ਹੈ ਬਸ, ਕਿਤੇ ਦੂਰ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਬਸ ਉਰੀ ਕੰਮ ਹੈ। ਕੋਈ ਰੇਹੜੀ ਨਹੀਂ ਜੋੜਨੀ, ਕੋਈ ਕੁਛ ਨਹੀਂ। ਉਰੀ ਟੋਕੇ ਵਾਲੀ ਮਸ਼ੀਨ ਹੈ। ਉਰੀ ਮੈਸਾਂ ਆਪਣੇ ਜਿਹੜੇ ਪੰਜ ਦਸ ਡੰਗਰ ਹੈਗੇ ਆ ਆਪਣੇ ਵਾ। ਬੰਦਾ ਰੱਖਣਾ ਬਾਈ ਡੰਗਰਾਂ ਵਾਸਤੇ, ਜ਼ਰੂਰ ਦੱਸਿਓ ਜੇ ਕਿਸੇ ਵਾ ਹੋਇਆ। ਠੀਕ ਹੈ ਬਾਈ, ਅੱਜ ਕੀ ਵੀਡੀਓ ਬਸ ਆਪਣੀ ਇੰਨੀ ਕੁ ਤੀ। ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਬਾਈ।